ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹਨੇ ਪੈਸੇ ਲਏ ਆ 50,000 ਰੁਪਇਆ।
ਅੱਜ ਥਾਣਾ ਬਾਘਾ ਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦੌਰਾਨ ਇੱਕ ਲੇਡੀਜ਼ ਦੀ ਡੈਥ ਹੋਈ ਹੈ, ਜਿਸ ਤੇ ਡਿਊਟੀ ਅਫਸਰ ਏਐਸਆਈ ਅਮਰਜੀਤ ਸਿੰਘ ਮੌਕਾ ਪਰ ਪੁੱਜਿਆ ਸੀ, ਜਿੱਥੇ ਦਲਜੀਤ ਕੌਰ ਵਾਈਫ ਆਫ ਲਖਵੀਰ ਸਿੰਘ ਵਾਸੀ ਉਗੋਕੇ ਦੀ ਇੱਕ ਸਕਾਰਪੀਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਾਰਨ ਡੈਥ ਹੋ ਗਈ ਸੀ, ਜਿੱਥੇ ਕਿ ਏਐਸਆਈ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ, ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਹੋਏ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50,000 ਰੁਪਏ ਹਾਸਲ ਕੀਤੇ ਗਏ ਹਨ, ਜਦ ਕਿ ਇਸ ਸੰਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ। ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ। ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬੁਨਿਆਦ ਹਨ। ਮੌਕਾ ਪਰ ਦਲਜੀਤ ਕੌਰ ਦੀ ਜੋ ਡੈੱਡ ਬੋਡੀ ਹੈ, ਉਹ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਅਤੇ ਇਸ ਦਾ ਘਰ ਵਾਲਾ ਲਖਵੀਰ ਸਿੰਘ, ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ, ਉਸ ਦੇ ਆਉਣ ਪਰ ਕੱਲ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।